ਤੇ ਅੱਜ ਜਿਹੜੇ ਬਾਹਰੋਂ ਵਿਦੇਸ਼ੋਂ ਆ ਰਹੇ, ਤੁਹਾਡਾ ਬੇਟਾ ਵੀ ਆ ਰਿਹਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹਦੇ ਬਾਰੇ ਹੁਣ ਉਹਨਾਂ ਦੀ ਗਰੀਬੀ ਦੂਰ ਕਰਨ ਵਾਸਤੇ ਕੁਛ ਸੋਚਣ, ਕੋਈ ਦੇਣ।
ਕੀ ਨਾਂ ਕੀ ਸੀ ਉਹਦਾ?
ਗੁਰਜਿੰਦਰ ਸਿੰਘ।
ਕਿੰਨੀ ਉਮਰ ਸੀ ਉਹਦੀ?
27 ਕੁ ਸਾਲ ਦੀ।
27 ਕੁ ਸਾਲ ਸੀ। ਤੇ ਕਿੰਨਾ ਚਿਰ ਹੋ ਗਿਆ ਬਾਹਰ ਗਏ ਨੂੰ ਉਹਨੂੰ?
ਸਾਲ ਕੁ ਹੋ ਗਿਆ।
ਇਹ ਏਜੰਟ ਰਾਹੀਂ ਗਿਆ ਸੀ?
ਹਾਂਜੀ।
ਇੱਕ ਨੰਬਰ 'ਚ ਕਿ ਦੋ ਨੰਬਰ 'ਚ ਗਿਆ ਸੀ?
2 ਨੰਬਰ 'ਚ ਭੇਜਿਆ।
ਦੋ ਨੰਬਰ 'ਚ ਨਾ ਭੇਜਤਾ ਜੀ।
ਹਾਂਜੀ।
ਤੇ ਪੈਸੇ ਤੁਸੀਂ ਇੱਕ ਨੰਬਰ ਤੇ ਦਿੱਤੇ ਸੀ?
ਹਾਂਜੀ।
ਕਿੰਨੇ ਪੈਸੇ ਦਿੱਤੇ ਸੀ?
ਮੈਂ 50 ਕੁ ਲੱਗ ਹੀ ਗਿਆ ਹੋਣਾ ਜੀ।
50 ਲੱਖ ਰੁਪਈਆ। ਤੇ ਜ਼ਮੀਨ ਕਿੰਨੀ ਕੁ ਆਪਣੀ?
ਨਹੀਂ, ਕਿੱਲਾ ਕੁ ਹੈਗੀ ਵੇਚ ਕੇ।
ਵੇਚ ਕੇ ਗਿਆ ਵਾ?
ਹਾਂਜੀ।
ਤੇ ਹੋਰ ਇਹਦੇ ਪਰਿਵਾਰ 'ਚ ਭੈਣਾਂ ਭੂਣਾਂ ਕਿੰਨੀਆਂ ਇਹਦੀਆਂ?
ਦੋ ਭੈਣਾਂ।
ਅੱਛਾ ਜੀ। ਤੇ ਤੁਹਾਡਾ ਰੋਜੀ ਰੋਟੀ ਦਾ ਕਿਵੇਂ ਚੱਲਦਾ ਹੁਣ?
ਰੋਜੀ ਰੋਟੀ ਦਾ ਹੁਣ ਤਾਏ ਵੱਲ ਹੀ ਰਹਿੰਦੇ ਆ।
ਅੱਛਾ, ਤਾਏ ਵੱਲ ਹੀ ਰਹਿੰਦੇ ਆ। ਤੇ ਜਿਵੇਂ ਹੁਣ ਸਰਕਾਰ ਵੱਲੋਂ, ਟਰੰਪ ਦੀ ਸਰਕਾਰ ਵੱਲੋਂ ਭੇਜਿਆ ਜਾ ਰਿਹਾ ਤੁਹਾਡਾ ਬੇਟਾ, ਤੇ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ। ਕੋਈ ਸਾਡੀ ਰੋਟੀ ਰੋਜੀ ਦਾ ਕੋਈ ਸੋਚਣ, ਭੈਣਾਂ ਵੀ ਵਿਆਹੁਣ ਵਾਲੀਆਂ ਨੇ।
ਤੇ ਕਿੰਨੀ ਤਰੀਕ ਨੂੰ ਪਹੁੰਚਿਆ ਸੀ ਅਮਰੀਕਾ?
27 28 ਨੂੰ ਇੱਥੇ ਵੀ ਆਪਣੇ ਜੀ।
ਤੇ ਉਸ ਤੋਂ ਬਾਅਦ ਫਿਰ ਉਹ ਗ੍ਰਿਫਤਾਰ ਕਰ ਲਿਆ ਗਿਆ ਉੱਥੇ ਉਹਨੂੰ?
ਹਾਂਜੀ।
ਤੇ ਹੁਣ ਅੱਜ ਰਾਤ ਨੂੰ ਆ ਰਿਹਾ?
ਹਾਂਜੀ।
ਤੇ ਕੀ ਮੰਗ ਕਰਦੇ ਜੇ ਸਰਕਾਰ ਕੋਲ ਤੁਸੀਂ?
ਅਸੀਂ ਤੇ ਸਰਕਾਰ ਕੋਲ ਇਹ ਮੰਗ ਕਰਦੇ ਹਾਂ, ਇਹਨਾਂ ਦੀ ਜੋ ਵੀ ਕੁਆਲੀਫਿਕੇਸ਼ਨ ਦੇ ਆਧਾਰ 'ਤੇ ਇਹ ਬੱਚੇ ਨੂੰ ਨੌਕਰੀ ਦਿੱਤੀ ਜਾਵੇ।
ਹਾਂਜੀ।
ਤੇ ਪਰਿਵਾਰ ਬਹੁਤ ਹੀ ਜ਼ਿਆਦਾ ਗਰੀਬ ਆ। ਇੱਕ ਕਿੱਲਾ ਜ਼ਮੀਨ ਸੀ ਤੇ ਉਹ ਵੀ ਬੈ ਇਹਨਾਂ ਕਰਕੇ ਤੇ ਬੱਚੇ ਨੂੰ ਏਜੰਟ ਨੇ ਗੁੰਮਰਾਹ ਕਰ ਲਿਆ ਤੇ ਰਸਤੇ ਦੇ ਵਿੱਚ ਇੱਕ ਸਾਲ ਦੇ ਕਰੀਬ ਹੋ ਗਿਆ ਘਰ ਤੋਂ ਗਏ ਨੂੰ। ਤੇ ਹੁਣ ਉੱਥੇ 27 28 ਤਰੀਕ ਨੂੰ ਪਤਾ ਲੱਗਿਆ ਕਿ ਉੱਥੇ ਫੜਿਆ ਗਿਆ, ਪੁਲਿਸ ਦੀ ਕਚਹਿਰੀ 'ਚ ਆ। ਅੱਜ ਰਾਤ ਨੂੰ ਉਹ ਵਾਪਸ ਆ ਰਿਹਾ। ਤੇ ਜਦੋਂ ਪਰਿਵਾਰ ਨੂੰ ਪਤਾ ਲੱਗਾ, ਸਾਨੂੰ ਪਤਾ ਲੱਗਾ, ਤੇ ਸਾਰਾ ਪਿੰਡ ਹੀ, ਸਾਰਾ ਪਰਿਵਾਰ ਜਿਹੜਾ ਵੀ ਬਹੁਤ ਸਦਮੇ 'ਚ ਆ। ਤੇ ਅਸੀਂ ਵੀ ਇਹ ਆਨੇ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਇਹਨਾਂ ਦੀ ਜਿਹੜੀ ਹੈ ਰੋਟੀ ਰੋਜੀ ਦਾ ਕੋਈ ਨਾ ਕੋਈ ਮਸਲਾ ਹੱਲ ਹੋਣਾ ਚਾਹੀਦਾ।
ਤੇ ਪਰਿਵਾਰ ਦੀ ਰੋਜੀ ਰੋਟੀ ਹੁਣ ਕਿਵੇਂ ਚੱਲਦੀ ਹੈ? ਕਿੱਥੇ ਰਹਿ ਰਹੇ?
ਅਜੇ ਤੇ ਆਪਣੇ ਮਤਲਬ ਇਸੇ ਘਰ 'ਚ ਰਹਿ ਰਹੇ ਸੀ।
ਹਾਂਜੀ।
ਤੇ ਹੁਣ ਇਸ ਟਾਈਮ ਆਪਣੇ ਤਾਏ ਦੇ ਘਰ ਰਹਿ ਰਿਹਾ।
ਹਾਂਜੀ।
ਤੇ ਹੁਣ ਉਹ ਆਊਗਾ, ਹੁਣ ਵੇਖਿਆ ਜਾਊਗਾ ਵੀ ਕਿਸ ਤਰ੍ਹਾਂ ਇਹ ਵਿਚਾਰੇ ਆਪਣੀ ਇਸ ਟਾਈਮ ਤੇ ਕੋਈ ਜਰੀਆ ਨਹੀਂ ਇਹਨਾਂ ਦੇ।
ਤੇ ਜਿਹੜਾ ਕਰਜ਼ਾ ਚੜਿਆ ਹੈ, ਉਹ ਲੋਕੀ ਫਿਰ ਤੰਗ ਪਰੇਸ਼ਾਨ ਕਰਦੇ ਇਹਨਾਂ ਨੂੰ ਮਗਰੋਂ ਜਾਂ ਕੀ ਗੱਲ ਹੈ?
ਉਹ ਹਾਂ, ਤਾਂ ਫੋਨ ਇਹਨਾਂ ਨੂੰ ਆਉਂਦੇ ਆ ਤੇ ਇਹਨਾਂ ਦੇ ਇਹੀ ਆਖਿਆ ਵੀ ਸਾਡਾ ਬੱਚਾ ਗਿਆ ਆ ਤੇ ਆਊਗਾ, ਜਾਊਗਾ ਤੇ ਉੱਥੇ ਫਿਰ ਅਸੀਂ ਕਮਾਈ ਕਰੂਗਾ ਤੇ ਤੁਹਾਡੇ ਪੈਸੇ ਦਾਂਗੇ।
ਹਾਂਜੀ। ਹੂੰ।
ਹੁਣ ਤੇ ਬਹੁਤ ਮੁਸ਼ਕਲ ਹੋ ਗਿਆ ਜੀ।
ਤੇ ਜਿਵੇਂ ਵਾਪਸ ਆ ਰਿਹਾ ਤੇ ਫਿਰ ਹੁਣ ਕਿੱਦਾਂ ਚੱਲੇਗਾ ਘਰ ਦਾ ਮਾਹੌਲ ਜੀ?
ਹੁਣ ਤਾਂ ਮਹਾਰਾਜ ਹੀ ਜਾਣਦਾ ਕਿਵੇਂ ਚੱਲੇਗਾ, ਰੱਬ ਹੀ ਇਹਨਾਂ ਦਾ ਰਾਖਾ ਹੈ ਪਰਿਵਾਰ ਦਾ।
ਤੇ ਭਗਵੰਤ ਮਾਨ ਸਰਕਾਰ ਤੋਂ ਕੀ ਤੁਸੀਂ ਮੰਗ ਕਰਨੀ ਚਾਹੁੰਦੇ?
ਮੈਂ ਇਹਦੇ ਮੰਗ ਕਰਦਾ, ਇਸ ਪਿੰਡ ਦਾ ਮੈਂ ਸਾਬਕਾ ਸਰਪੰਚ ਹਾਂ, ਮੈਂ ਭਗਵੰਤ ਮਾਨ ਨੂੰ ਪੁਰਜੋਰ ਅਪੀਲ ਕਰਦਾ ਕਿ ਇਸ ਪਰਿਵਾਰ ਨੂੰ ਕੁਆਲੀਫਿਕੇਸ਼ਨ ਦੇ ਆਧਾਰ ਤੇ ਇਹ ਵੀ ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਕਿ ਇਹਨਾਂ ਦਾ ਵੀ ਰੋਜੀ ਰੋਟੀ ਦਾ ਜਿਹੜਾ ਵੀ ਹਿਸਾਬ ਕਿਤਾਬ ਚੱਲਦਾ ਰਹੇ।
ਹਾਂ, ਹਾਂਜੀ। ਹੂੰ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।